ਨਮਸਕਾਰ।
ਨਮਸਕਾਰ ਜੀ।
SDO ਸਾਹਿਬ ਨਾਲ ਗੱਲ ਹੋ ਰਹੀ ਹੈ ਜੀ?
ਹਾਂਜੀ ਹਾਂਜੀ।
ਸਰ, ਮੈਂ ਸੁਸ਼ੀਲ ਸ਼ਰਮਾ ਗੱਲ ਕਰ ਰਿਹਾ ਸੀ।
ਹਾਂਜੀ ਹਾਂਜੀ ਸ਼ਰਮਾ ਜੀ।
ਸਰ, ਜਿਹੜਾ ਆਪਣਾ ਰਾਜਪੁਰੇ ਦਾ ਓਵਰਬ੍ਰਿਜ ਹੈ, ਜਿਹਦੀ ਰਿਪੇਅਰ ਹੋਈ ਹੈ ਜੀ ਹੁਣੇ।
ਹਾਂ ਹਾਂ।
ਇਹਦੇ 'ਤੇ ਕਿੰਨਾ ਖਰਚਾ ਆਇਆ ਜੀ?
ਇਹਦੇ 'ਤੇ 64 ਲੱਖ ਰੁਪਏ ਖਰਚਾ ਆਇਆ ਜੀ, 64 ਸਮਥਿੰਗ।
64 ਲੱਖ ਰੁਪਏ ਜੀ। ਅੱਛਾ, ਸੁਣਨ ਦੇ ਵਿੱਚ ਆਇਆ ਸੀਗਾ ਕਿ 95 ਲੱਖ ਖਰਚਾ ਆਇਆ, 96 ਲੱਖ।
95 ਦੀ ਇੱਕ ਅਪਰੂਵਲ ਆਈ ਸੀ, ਫਿਰ ਟੈਂਡਰ ਅਲਾਟ ਹੁੰਦਾ ਨਾ ਜੀ, 67 ਲੱਖ ਦਾ ਟੈਂਡਰ ਹੋਇਆ ਸੀ।
ਠੀਕ ਹੈ ਜੀ।
67 ਲੱਖ ਸਮਥਿੰਗ ਸੀ ਔਰ 64 'ਚ ਇਹ ਹੋ ਗਿਆ ਕੰਮ ਜੀ।
64 ਲੱਖ ਦੇ ਵਿੱਚ ਆਪਣਾ ਕੰਮ ਕੰਪਲੀਟ ਹੋ ਗਿਆ ਜੀ।
ਜੀ ਸ਼ਰਮਾ ਜੀ।
ਸਰ, 64 ਲੱਖ ਦੇ ਵਿੱਚ ਜਿਹੜੀ ਇਹਦੇ ਅੰਦਰ ਸੜਕ ਨਹੀਂ ਸੀ ਬਣ ਸਕਦੀ ਜੀ?
ਨਹੀਂ, 64 'ਚ ਸੜਕ ਨਹੀਂ ਸੀ ਇਹਦੇ 'ਚ ਨਾ ਸ਼ਰਮਾ ਜੀ, ਉਹ ਸਿਰਫ ਬੀਅਰਿੰਗ ਔਰ ਸਸਪੈਂਸ਼ਨ ਜੁਆਇੰਟ ਚੇਂਜ ਕਰਨੇ ਸੀ।
ਅੱਛਾ, ਸਸਪੈਂਸ਼ਨ ਜਿਹੜੇ ਨੀਚੇ ਵਾਲੇ ਹੁੰਦੇ ਆ ਜੀ?
ਨੀਚੇ ਵਾਲੇ ਬੀਅਰਿੰਗ ਤੇ ਸਸਪੈਂਸ਼ਨ ਜੁਆਇੰਟ, ਸਿਰਫ ਦੋ ਚੀਜ਼ਾਂ ਦਾ ਹੀ ਟੈਂਡਰ ਸੀ ਇਹ ਜੀ।
ਅੱਛਾ, ਦੋ ਚੀਜ਼ਾਂ ਦੇ ਵਿੱਚ 64 ਲੱਖ ਰੁਪਇਆ ਖਰਚ ਹੋ ਚੁੱਕਿਆ ਜੀ।
ਹਾਂਜੀ ਹਾਂਜੀ, ਬਿਲਕੁਲ।
ਸਰ, ਇਹ ਕੁਛ ਆਪਣੇ ਨਾ ਸਮਾਜ ਸੇਵਕ ਹੈਗੇ ਆ ਜਿਹੜੇ ਇਸ ਗੱਲ 'ਤੇ ਨਾ ਸਵਾਲੀਆ ਚਿੰਨ੍ਹ ਲਗਾਉਂਦੇ ਪਏ ਆ ਕਿ ਖਰਚਾ ਬਹੁਤ ਜ਼ਿਆਦਾ ਹੈਗਾ, ਦਰਸਾਇਆ ਗਿਆ ਤੇ ਲੱਗਿਆ ਬਹੁਤ ਘੱਟ ਹੈ ਜੀ।
ਨਹੀਂ ਨਹੀਂ, ਇਹਦੇ 'ਚ ਨਾ 162 ਬੀਅਰਿੰਗ ਹੈ ਜੀ ਹੇਠਾਂ।
ਅੱਛਾ ਜੀ।
15-15 ਹਜ਼ਾਰ ਦੇ ਕਰੀਬ ਇੱਕ ਬੇਅਰਿੰਗ ਹੁੰਦਾ, ਜਦੋਂ ਉਹਨੂੰ ਸਲੈਬ ਨੂੰ ਉੱਪਰ ਚੱਕ ਕੇ ਨਾ ਲਿਫਟ ਦੇ ਨਾਲ ਬੇਅਰਿੰਗ ਨੂੰ ਬਦਲਦੇ ਆ ਨਾ ਜੀ।
ਹਾਂਜੀ ਹਾਂਜੀ।
ਉਹ ਹੈ ਇਹ ਨਾ, ਇਹ ਜਿਹੜੀ ਜੋਬ ਹੈ ਨਾ, ਨੋਇਡਾ ਦੀ ਕੰਪਨੀ ਨੇ ਜਿਹਨੂੰ ਕੰਮ ਦਿੱਤਾ ਸੀ ਨਾ।
ਹਾਂਜੀ।
ਜਿਵੇਂ ਮਿੱਤਲ ਹਸਪੀਟਲ ਕੋਲ ਇਹਦੀ ਸਲੈਬ ਇੱਕ ਬਾਹਰ ਚਲੀ ਗਈ ਸੀ ਜੀ ਉਹ।
ਹਾਂਜੀ ਹਾਂਜੀ।
9-10 ਇੰਚ, ਉਹ ਇਕੱਲੇ ਜੈਕ ਲਾ ਕੇ ਅੰਦਰ ਨੂੰ ਕਰਨ ਕਰਨ ਦਾ ਹੀ 5-6 ਲੱਖ ਰੁਪਇਆ ਸੀ ਉਹਦਾ ਟੈਂਡਰ ਜਿਹੜਾ ਪਾਇਆ ਸੀ।
ਓਕੇ ਜੀ,
ਇਹ ਸਪੈਸ਼ਲਾਈਜ਼ਡ ਜੋਬ ਹੈ, ਮਤਲਬ ਜਿਵੇਂ ਸਟੱਡ ਹੁੰਦਾ ਤਾਂ 7000 ਦਾ, ਲੰਦਾ ਡਾਕਟਰ 1.5 ਲੱਖ ਹੈ, ਉਹ ਕੰਮ ਸੀ ਬਸ ਇਹਦਾ।
ਅੱਛਾ ਸਰ।
ਦੇਖਣਾ ਨਹੀਂ ਇਹਦੇ 'ਚ, ਕੰਮ ਕਰਨ ਵਾਲਾ ਸੀ ਇਹਦੇ 'ਚ।
ਓਕੇ ਓਕੇ ਸਰ, ਜਿਹੜਾ ਪੁਲ ਦੇ ਉੱਪਰ ਕੁਛ ਕੰਮ ਹੋਇਆ ਜੀ ਰਿਪੇਅਰ?
ਪੁਲ ਦੇ ਉੱਪਰ ਐਕਸਪੈਂਸ਼ਨ ਜੁਆਇੰਟ ਸੀ 10 ਜਿਹੜੇ ਬਦਲੇ ਨੇ।
ਅੱਛਾ।
ਐਕਸਪੈਂਸ਼ਨ ਜੁਆਇੰਟ ਨੇ ਜੀ, ਹਰ ਸਲੈਬ ਤੋਂ ਬਾਅਦ ਉਹ ਚੇਂਜ ਕਰੇ ਆ, ਉਹ ਪੱਟ ਕੇ ਉਹ ਕੱਢ ਕੇ ਬਾਹਰ ਲੱਗ ਦਿੰਦੇ ਆ ਨਵਾਂ। ਉਹ ਗਲ ਗਏ ਸੀ, ਜਰ ਲੱਗੀ ਹੋਈ ਸੀ ਉਹਨਾਂ ਨੂੰ।
ਜੀ ਸਰ।
15-20 ਸਾਲ ਬਾਅਦ ਗਲ ਹੀ ਜਾਂਦੇ ਆ, ਉਹ ਕੱਢ ਕੇ ਸਾਰੇ ਬਾਹਰ ਕਰੇ ਆ, ਉਹਦੇ ਵਿੱਚ ਨਾ ਫਿਰ ਉਹ ਲੈਦਰ ਭਰਿਆ ਜੀ।
ਜੀ ਸਰ, ਠੀਕ ਹੈ।
ਲੈਦਰ ਤੇ ਐਕਸਪੈਂਸ਼ਨ ਜੁਆਇੰਟ ਨਵੇਂ ਲੱਗ ਗਏ।
ਜੀ ਸਰ, ਠੀਕ ਹੈ ਸਰ, thank you ਜੀ, ਧੰਨਵਾਦ ਜੀ ਬਹੁਤ।